ਉਹਦਾ ਚੇਤਾ ਨਾਲ ਹੁੰਦਾ ਏ, ਇੱਕ ਇੱਕ ਸ਼ਿਅਰ ਕਮਾਲ ਹੁੰਦਾ ਏ। ਕਿਸੇ ਵੀ ਗੱਲ ਤੇ ਅੜ ਜਾਂਦਾ ਏ, ਦਿਲ ਤੇ ਜ਼ਿੱਦੀ ਬਾਲ ਹੁੰਦਾ ਏ। ਆ ਜਾਂਦਾ ਏ ਚੰਦਰਾ ਸਾਵਣ, ਫਿਰ ਜੋ ਮੇਰਾ ਹਾਲ ਹੁੰਦਾ ਏ। ਹਿਜਰ ਨੂੰ ਕੁਸ਼ਤਾ ਕਰਦੀ ਪਈ ਆਂ, ਵੇਖੋ ਕਦੋਂ ਵਿਸਾਲ ਹੁੰਦਾ ਏ। ਧੀ ਨੂੰ ਕਿਉਂ ਤੂੰ ਭੈੜਾ ਆਖੇਂ, ਧੀਆਂ ਲੁੱਟ ਦਾ ਮਾਲ ਹੁੰਦਾ ਏ। ਅੱਧੇ ਘੰਟੇ ਬਾਅਦ ਆਵੇਂਗਾ, ਅੱਧਾ ਘੰਟਾ ਸਾਲ ਹੁੰਦਾ ਏ। ਕੱਚੇ ਦੁੱਧ ਦੇ ਵਾਂਗ ਇਹ ਅੱਥਰੂ, ਕੜ੍ਹ ਕੜ੍ਹ ਗਾੜ੍ਹਾ ਲਾਲ ਹੁੰਦਾ ਏ। ਅੱਧੇ ਘੰਟੇ ਬਾਅਦ ਆਵੇਂਗਾ, ਅੱਧਾ ਘੰਟਾ ਸਾਲ ਹੁੰਦਾ ਏ। ਧੰਨਵਾਦ।